ਇਸ ਪਿੰਡ ਵਿੱਚ ਇੱਕ ਐਸਾ gurudwara ਹੈ ਵੀ ਜਿੱਥੇ ਦੁੱਧ ਨਹੀਂ ਜੰਮਦਾ ਹੈਗਾ। ਇਹ ਗੱਲ ਹੋ ਸਕਦਾ ਤੁਹਾਨੂੰ ਝੂਠ ਲੱਗੇ, ਪਰ ਇਹ ਗੱਲ ਸੱਚੀ ਆ। ਗੁਰੂ ਤੇਗ ਬਹਾਦਰ ਜੀ ਇਸ ਪਿੰਡ ਦੇ ਵਿੱਚ ਤਿੰਨ ਵਾਰ ਆਏ ਸੀ ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਸ਼ਹੀਦੀ ਦੇਣ ਗਏ ਨੇ, ਉਦੋਂ ਵੀ ਜਿਹੜਾ ਇਸ ਜਗ੍ਹਾ ਤੋਂ ਹੋ ਕੇ ਹੀ ਗਏ ਨੇ। ਪੁਰਾਣੀਆਂ ਇਮਾਰਤਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਇਹ ਜਿਹੜੇ ਗੁੰਬਦ ਖੜੇ ਨੇ, ਇਹ ਸਦੀਆਂ ਪੁਰਾਣੇ ਨੇ ਤੇ ਮਸੂਰੀ ਇੱਟਾਂ ਦੇ ਨਾਲ ਜਿਹੜੇ ਬਣੇ ਹੋਏ ਨੇ। ਉਸ ਜ਼ਮਾਨੇ ਦੇ ਵਿੱਚ ਜਿਹੜੀਆਂ ਇੱਟਾਂ ਚੱਲਦੀਆਂ ਹੁੰਦੀਆਂ ਸੀਗੀਆਂ, ਤਾਂ ਉਹ ਜਿਹੜੀ ਨਿਸ਼ਾਨੀ ਆ ਅੱਜ ਵੀ ਸਾਂਭ ਕੇ ਰੱਖੀ ਹੋਈ ਆ। ਇੱਕ ਹੋਰ ਵੀ ਗੱਲ ਕਹਿਣ ਦੀ ਆ ਵੀ ਕਹਿੰਦੇ ਇੱਥੇ ਨੇੜੇ ਤੇੜੇ ਹੀ ਫਸਲ ਨਹੀਂ ਹੁੰਦੀ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਵੀ ਇੱਥੇ ਜਿਹੜੇ ਅੱਕ ਹੋਣਗੇ, ਤਾਂ ਬੜਾ ਟਾਈਮ ਜਿਹੜਾ ਇੱਥੇ ਅੱਕ ਹੁੰਦੇ ਵੀ ਰਹੇ ਨੇ। ਆ ਜਿਹੜਾ ਤੁਸੀਂ ਸਾਹਮਣੇ gurudwara ਵੇਖ ਰਹੇ ਹੋ, ਇਹ ਹੈ ਜੀ dhamtan sahib. ਇਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਜੀ ਨੇ ਸਮਾਂ ਬਿਤਾਇਆ ਹੈਗਾ। ਇੱਥੇ ਇੱਕ ਛੱਪੜ ਹੁੰਦਾ ਸੀ ਜਿੱਥੇ ਗੁਰੂ ਤੇਗ ਬਹਾਦਰ ਜੀ ਇਸ਼ਨਾਨ ਕਰਨ ਜਾਂਦੇ ਹੁੰਦੇ ਸੀ ਤੇ ਹੁਣ ਜਿਹੜਾ ਉਹ ਛੱਪੜ ਸਰੋਵਰ ਬਣ ਗਿਆ, ਤਾਂ ਉਹਦੇ ਬਾਰੇ ਵੀ ਤੁਹਾਨੂੰ ਆਪਾਂ ਵਿਸਤਾਰ ਦੇ ਵਿੱਚ ਦੱਸਾਂਗੇ। ਬਾਕੀ ਜੇ ਕਿਸੇ ਨੇ ਹਜੂਰ ਸਾਹਿਬ ਜਾਣਾ ਤਾਂ ਪਹਿਲਾਂ ਇੱਥੇ ਮੱਥਾ ਟੇਕਣਾ ਪੈਂਦਾ। ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨੀ ਡਿਉੜੀ ਦਾ ਇੱਥੇ ਜਿਹੜਾ ਵਰ ਦਿੱਤਾ ਹੋਇਆ ਹਜੂਰ ਸਾਹਿਬ ਵੀ ਜਿਹੜਾ ਮੱਥਾ ਟੇਕਣ ਜਾਊਗਾ, ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਣਾ ਪਊਗਾ। ਇੱਥੇ ਇੱਕ ਜਿਹੜਾ ਪੁਰਾਣਾ ਦਰਵਾਜ਼ਾ ਉਹ ਬਣਿਆ ਹੋਇਆ ਹੈਗਾ ਤੇ ਇੱਥੇ ਸਪੈਸ਼ਲ ਜਿਹੜਾ ਲਿਖ ਕੇ ਵੀ ਲਾਇਆ ਹੋਇਆ ਇਤਿਹਾਸ ਆ, ਦੇਖ ਲਓ, ਪੁਰਾਤਨ ਡਿਉੜੀ ਸਾਹਿਬ ਵੀ ਇਸ ਜਗ੍ਹਾ ਦੀ ਜਿਹੜੀ ਸੇਵਾ ਸੀ ਉਹ ਕਰਮ ਸਿੰਘ ਪਟਿਆਲਾ ਮਹਾਰਾਜਾ ਨੇ ਕਰਵਾਈ ਸੀਗੀ। ਇੱਥੇ ਗੁਰੂ ਤੇਗ ਬਹਾਦਰ ਜੀ ਦੀ ਸ੍ਰੀ ਸਾਹਿਬ ਵੀ ਪਈ ਆ, ਆਪਾਂ ਉਹਦੇ ਦਰਸ਼ਨ ਕਰਾਵਾਂਗੇ। ਪੁਰਾਣੇ ਸਿੰਘਾਂ ਦੇ ਹਥਿਆਰ, ਪੁਰਾਣੀਆਂ ਬੰਦੂਕਾਂ, ਪੁਰਾਣੀਆਂ ਕਿਰਪਾਨਾਂ, ਭਾਲੇ ਤੇ ਬਾਕੀ ਪੁਰਾਣੇ ਗ੍ਰੰਥ ਜਿਹੜੇ 18ਵੀਂ ਸਦੀ ਦੇ ਵਿੱਚ ਲਿਖੇ ਗਏ ਨੇ, ਉਹ ਗ੍ਰੰਥ ਸਾਹਿਬ ਵੀ ਜਿਹੜੇ ਇੱਥੇ ਮੌਜੂਦ ਨੇ। ਤਾਂ ਆਹ ਜਿਹੜੀ ਬਿਲਡਿੰਗ ਹੈ, ਇਹ gurudwara ਸਾਹਿਬ ਦੀ ਆ। ਇੱਥੇ ਗੁਰੂ ਤੇਗ ਬਹਾਦਰ ਜੀ ਤਿੰਨ ਵਾਰ ਆਏ ਸੀ। ਬੜੀ ਸੰਗਤ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜੀ ਤੇ ਇੱਕ ਬੰਦੇ ਨੂੰ ਗੁਰੂ ਤੇਗ ਬਹਾਦਰ ਜੀ ਨੇ ਮਾਇਆ ਦਿੱਤੀ ਸੀ ਧਰਮਸ਼ਾਲਾ ਬਣਾਉਣ ਵਾਸਤੇ, ਪਰ ਜਿਹੜੀ ਉਹ ਖਰਚ ਗਿਆ ਸੀ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੂੰ ਦੁਬਾਰਾ ਜਦੋਂ ਮੁਲਾਕਾਤ ਹੋਈ ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਵੀ ਜਿਹੜੀ ਤੁਹਾਨੂੰ ਮਾਇਆ ਦਿੱਤੀ ਸੀ ਤੇ ਜਿਹੜਾ ਕੰਮ ਕਿਹਾ ਸੀ ਉਹ ਪੂਰਾ ਹੋ ਗਿਆ। ਤਾਂ ਉਸਨੇ ਗੁਰੂ ਜੀ ਨੂੰ ਕਿਹਾ ਵੀ ਮੈਂ ਤਾਂ ਆਪਦੇ ਵਾਸਤੇ ਜਿਹੜੀ ਨਿੱਜੀ ਜ਼ਮੀਨ ਖਰੀਦ ਲਈ। ਤੇ ਫਿਰ ਗੁਰੂ ਤੇਗ ਬਹਾਦਰ ਨੇ ਕਿਹਾ ਸੀਗਾ ਵੀ ਉੱਥੇ ਜਿਹੜਾ ਤੰਬਾਕੂ ਨਾ ਬੀਜੀ, ਤਾਂ ਕਹਿੰਦੇ ਉੱਥੇ ਤੰਬਾਕੂ ਬੀਜਿਆ ਗਿਆ। ਉਸ ਤੋਂ ਬਾਅਦ ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਇੱਥੇ ਅੱਕ ਹੋਣਗੇ। ਆ ਪੁਰਾਣੇ ਗ੍ਰੰਥ ਨੇ ਤੇ ਪੁਰਾਣੀ ਜਿਹੜੀ ਕਿਰਪਾਨ ਆਪਾਂ ਤੁਹਾਨੂੰ ਦਿਖਾ ਦਈਏ। ਆ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾਨ ਆਗੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਨੰਦੇੜ ਦੀ ਧਰਤੀ ਤੋਂ punjab ਨੂੰ ਚਾਲੇ ਪਾਏ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਰਪਾਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੀ ਸੀ। ਆਹ ਪੁਰਾਣੇ ਸਮੇਂ ਦੀਆਂ ਬੰਦੂਕਾਂ ਨੇ, ਉਸ ਟਾਈਮ ਦੇ ਜਿਹੜੇ ਸ਼ਸਤਰ ਹੁੰਦੇ ਸੀਗੇ, ਇਹਨਾਂ ਵਿੱਚੋਂ ਕਈ ਬੰਦੂਕਾਂ ਤਾਂ ਜਿਹੜੀਆਂ 7-7, 8-8 ਫੁੱਟ ਲੰਬੀਆਂ ਨੇਗੀਆਂ। ਤਾਂ ਦਰਸ਼ਨ ਕਰ ਲਓ, ਵਾਹਿਗੁਰੂ ਜ਼ਰੂਰ ਲਿਖ ਦਿਓ। ਤਾਂ ਆਹ ਦੇਖੋ, ਇਹ ਜਿਹੜੀਆਂ ਬੰਦੂਕਾਂ ਨੇ 7-7 ਫੁੱਟ ਉੱਚੀਆਂ ਨੇ ਤੇ ਆਹ ਜਿਹੜੀਆਂ ਤੁਸੀਂ ਕਿਰਪਾਨਾਂ ਵੇਖ ਰਹੇ ਹੋ, ਇਹ ਸਾਰੇ ਜਿੰਨੇ ਵੀ ਸ਼ਸਤਰ ਨੇ, ਇਹ ਪੁਰਾਣੇ ਟਾਈਮ ਦੇ ਨੇਗੇ। ਜੇ ਗੱਲ ਕਰੀਏ ਹੁਣ ਆਪਾਂ ਇਹ gurughar ਹੈ ਕਿੱਥੇ ਆ, ਤਾਂ ਹਰਿਆਣੇ ਦੇ ਵਿੱਚ dhamtan sahib ਆ।
ਜਿੱਥੇ ਇੱਕ ਸਰੋਵਰ ਬਣਿਆ ਹੋਇਆ। ਕਹਿੰਦੇ ਇਸ ਸਰੋਵਰ ਦੇ ਵਿੱਚ ਨਹਾਉਣ ਨਾਲ ਕੋਈ ਵੀ ਬਿਮਾਰੀ ਹੈ ਜਿਹੜੀ ਉਹ ਦੂਰ ਹੋ ਜਾਂਦੀ ਆ। ਇੱਥੇ ਪਹਿਲਾਂ ਕਹਿੰਦੇ ਇੱਕ ਛੱਪੜ ਹੁੰਦਾ ਸੀ, ਗੁਰੂ ਤੇਗ ਬਹਾਦਰ ਜੀ ਇਸ਼ਨਾਨ ਕਰਦੇ ਹੁੰਦੇ ਸੀਗੇ। ਤਾਂ ਇਹ ਉਹੀ ਜਗ੍ਹਾ ਗੀ, ਬਹੁਤ ਪਵਿੱਤਰ ਜਗ੍ਹਾ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਜਿਹੜੀ ਇਹ ਪਵਿੱਤਰ ਧਰਤੀ ਆ। ਸੱਚੇ ਮਨ ਦੇ ਨਾਲ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਿਆ ਜਾਵੇ ਤਾਂ ਕਹਿੰਦੇ ਜਿਹੜੀਆਂ ਦੁੱਖ ਬਿਮਾਰੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਇਹ ਗੱਲ ਸੱਚੀ ਆ, ਬੜੇ ਲੋਕਾਂ ਨੂੰ ਇਹ ਵੀ ਹੋ ਸਕਦਾ ਝੂਠ ਲੱਗੇ। ਤੇ ਇੱਥੇ ਮੱਸਿਆ ਨੂੰ ਜ਼ਿਆਦਾਤਰ ਲੋਕ ਬਹੁਤ ਜ਼ਿਆਦਾ ਆਉਂਦੇ ਨੇਗੇ। ਬਾਕੀ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਸੀਂ ਜੇਕਰ dhamtan sahib ਆਏ ਹੋ ਵੀ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ ਉਹ ਸੱਚ ਨੇ ਜਾਂ ਝੂਠ ਨੇ, ਕਿਉਂਕਿ ਲੋਕਾਂ ਦਾ ਕਹਿਣਾ ਵੀ ਇੱਥੇ ਜਿਹੜਾ ਗੁਰਦੁਆਰੇ ਦੇ ਵਿੱਚ ਦੁੱਧ ਨਹੀਂ ਜਮਾਇਆ ਜਾਂਦਾ। ਐ ਨਹੀਂ ਵੀ ਜੰਮਦਾ ਨਹੀਂ ਹੈਗਾ, ਵੀ ਜਮਾਇਆ ਨਹੀਂ ਜਾਂਦਾ ਹੈਗਾ ਮੱਸਿਆ ਵਾਲੇ ਦਿਨ। ਤੇ ਇੱਧਰ ਜਿਹੜੀ ਦਰਸ਼ਨੀ ਡਿਉੜੀ ਆ ਉਸ ਟਾਈਮ ਦੀ, ਪੁਰਾਣੇ ਸਮੇਂ ਦੀ ਜਿਹੜੀ। ਬਾਕੀ ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।